ਐਡਾ ਵੱਡਾ ਡਰ ਉਸ ਯੋਧੇ ਦਾ, ਮਾਝੇ ਦੇ ਜਰਨੈਲ ਦਾ, ਬਿਕਰਮ ਸਿੰਘ ਮਜੀਠੀਆ ਦਾ ਐਡਾ ਵੱਡਾ ਡਰ ਇਹ ਸਰਕਾਰ ਨੂੰ ਪੈ ਗਿਆ। ਮੈਂ ਸਮਝਦਾ ਕਿ ਇਹਨਾਂ ਦੇ ਨਿਆਣੇ ਵੀ ਤਬਕ ਤਬਕ ਕੇ ਉੱਠ ਰਹੇ ਆ ਕਿ ਕਿਤੇ ਸਾਡਾ ਉਹ ਹਾਲ ਨਾ ਹੋਵੇ ਜੋ ਪਿਛਲੇ ਸਮੇਂ ਦੌਰਾਨ ਜੋ ਗੁਰੂਆਂ ਪੀਰਾਂ ਵੇਲੇ ਵੀ ਹੋਇਆ ਕਿ ਜਦੋਂ ਸਮੇਂ ਦੇ ਹਾਕਮਾਂ ਨੇ ਉਹਨਾਂ ਨਾਲ ਧੱਕੇ ਕੀਤੇ ਤੇ ਉਹਨਾਂ ਦੀਆਂ ਕੁਲਾਂ ਵੀ ਮਿਟ ਗਈਆਂ। ਤੇ ਜਦੋਂ ਹੁਣ ਵੀ ਇਹ ਧੱਕੇ ਕਰ ਰਹੇ ਆ ਨਜਾਇਜ਼ ਪਰਚੇ ਪਾ ਕੇ, ਤੇ ਅੱਜ ਸਰਕਾਰ ਕਹਿੰਦੇ ਸੀ ਅਸੀਂ ਬੜਾ ਇਨਸਾਫ ਦਿਆਂਗੇ, ਅੱਜ ਸਰਕਾਰ ਵੇਖ ਲਓ ਕਿੱਡਾ ਇਨਸਾਫ ਦੇ ਰਹੀ ਆ। ਲੋਕਤੰਤਰ ਦਾ ਸ਼ਰੇਆਮ ਘਾਣ ਹੋ ਰਿਹਾ ਹੈ। ਨਜਾਇਜ਼ ਜਿੱਥੇ ਪਰਚੇ ਪਾਏ ਗਏ, ਉੱਥੇ ਰਾਹ ਦੇ ਵਿੱਚ ਅੱਜ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਦੀ ਪੇਸ਼ੀ ਸੀ ਤੇ ਬਿਆਸ ਦਰਿਆ ਤੋਂ ਲੈ ਕੇ ਅੱਜ ਨੇੜੇ ਚੰਡੀਗੜ੍ਹ ਪਹੁੰਚ ਗਏ ਆ, ਕੁਰਾਲੀ ਦੇ ਕੋਲ, ਵੱਖ-ਵੱਖ ਨਾਕਿਆਂ ਦੇ ਥਾਈਂ ਹੁੰਦੇ ਹੋਏ। ਤੇ ਅੱਜ ਇਸ ਨਾਕੇ ਤੇ ਸਾਨੂੰ ਡਿਪਟੀ ਸਾਹਿਬ, ਐਸਪੀ ਸਾਹਿਬ ਤੇ ਬਹੁਤ ਸਾਰੀ ਫੋਰਸ ਲਾ ਕੇ ਡੱਕਿਆ ਗਿਆ, ਅੱਗੇ ਨਹੀਂ ਆਉਣ ਦਿੰਦੇ। ਉਹ ਇਹਨਾਂ ਵਿਚਾਰਿਆਂ ਦੀ ਮਜਬੂਰੀ ਆ, ਪਰ ਕਾਰਨ ਇਹ ਆ ਵੀ ਜਿਹੜਾ ਬੰਦਾ ਕਰਾਉਂਦਾ ਹੈ ਸ਼ਰਾਬੀ, ਉਹ ਭਗਵੰਤ ਮਾਨ, ਜਿਹਨੂੰ ਡਰ ਪਿਆ ਕਿ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਜਾਣਾ ਹੈ ਤੇ ਕਿਤੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਤਾਕਤ ਆ ਗਈ ਤੇ ਕਿਤੇ ਸਾਡੀਆਂ ਕੁਲਾਂ ਨਾ ਖਤਮ ਕਰ ਦਵੇ, ਸਦਾ ਵਾਸਤੇ ਇਹ ਬੰਦੇ ਜਿਹੜੇ ਆ ਉਹ ਜੇਲ੍ਹ 'ਚ ਰਹਿਣੇ ਆ। ਇਸ ਕਰਕੇ ਇਹਨਾਂ ਨੂੰ ਡਰ ਸਤਾ ਰਿਹਾ ਤੇ ਅੱਜ ਉੱਥੇ ਇਕੱਠ ਨਹੀਂ ਹੋਣ ਦਿੱਤਾ ਜਾ ਰਿਹਾ। ਜੋ ਹੱਕ ਬਣਦਾ ਹੈ ਮੁਜ਼ਾਹਰੇ ਕਰਨ ਦਾ, ਹੱਕ ਬਣਦਾ ਹੈ ਧੱਕੇਸ਼ਾਹੀ ਦੇ ਖਿਲਾਫ ਬੋਲਣ ਦਾ ਹੱਕ ਬਣਦਾ ਹੈ। ਜਿੱਥੇ ਇਹ ਸਰਕਾਰ ਬਣਾਈ ਸੀ ਲੋਕਾਂ ਨੂੰ ਚੁਟਕਲੇ ਸੁਣਾ ਕੇ, ਲੋਕਾਂ ਦਾ ਇਕੱਠ ਕਰਕੇ, ਉੱਥੋਂ ਝੂਠ ਬੋਲ ਕੇ, ਅੱਜ ਝੂਠ ਦਾ ਪੁਲੰਦਾ ਤੁਹਾਡੇ ਸਾਹਮਣੇ ਇਹ ਪੇਸ਼ ਹੋ ਰਿਹਾ ਹੈ ਕਿ ਪੰਜਾਬ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਬਿਕਰਮ ਸਿੰਘ ਮਜੀਠੀਆ ਨੂੰ ਕਦੀ ਕਿਤੇ ਖੜਦੇ, ਕਦੀ ਕਿਤੇ ਖੜਦੇ। ਝੂਠੇ ਉਹਨਾਂ ਕੋਲ ਰਿਕਵਰੀ ਪਾਉਣ ਦਾ ਵੀ ਖਤਰਾ ਹੈ ਕਿ ਜਿਵੇਂ ਉਹਨਾਂ ਨੂੰ ਵਿਜੀਲੈਂਸ ਨੇ ਅਰੈਸਟ ਕੀਤਾ ਹੈ ਕੱਲ੍ਹ ਬੰਦ ਦਫ਼ਤਰ ਦੇ ਵਿੱਚ, ਜਿੱਥੇ ਮਜੀਠਾ ਉਹਨਾਂ ਦਾ ਹਲਕਾ ਹੈ, ਉੱਥੇ ਬੰਦ ਦਫ਼ਤਰ ਦੇ ਵਿੱਚ ਨਾ ਕੋਈ ਉੱਥੇ ਚੀਜ਼ ਮਿਲੀ ਆ, ਨਾ ਗੱਲ ਕੋਈ ਬਾਤ, ਉੱਥੇ ਝੂਠੀ ਰਿਕਵਰੀ ਤੇ ਹੋਰ ਵੀ ਜਗ੍ਹਾ ਤੇ ਇਹ ਖਦਸ਼ਾ ਕਿ ਝੂਠੀ ਰਿਕਵਰੀ ਕਰਕੇ ਉਹਨਾਂ ਤੇ ਹੋਰ ਵੀ ਪਰਚੇ ਐਡ ਕਰਨਗੇ। ਇਹ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਆ, ਇਹ ਨਾ ਇਹਨਾਂ ਦੇ ਵੱਡੇ ਵਡੇਰੇ ਹੀ ਡਰੇ ਆ ਪਿੱਛੋਂ ਤੋਂ ਹੁਣ ਤੱਕ ਤੇ ਨਾ ਹੀ ਡਰਨੇ, ਭਾਵੇਂ ਜਿੰਨੇ ਮਰਜ਼ੀ ਪਰਚੇ ਕਰ ਜਾਣ।